ਤੁਸੀਂ ਮਿਹਰਬਾਨੀ ਕਰਕੇ ਇੱਕ ਜਗ੍ਹਾ ਤੇ ਉੱਤੇ ਨਾ ਮੇਰੀ ਤੇ ਗਿਆਨੀ ਹਰਪ੍ਰੀਤ ਸਿੰਘ ਦੀ ਟੀਵੀ ਤੇ ਲਾਈਵ ਬਹਿਸ ਕਰਾ ਦਿਓ। ਜੇ ਪਾਣੀ ਮੰਨ ਜਾਏ ਤੇ ਮੈਂ ਪਰਮਜੀਤ ਸਿੰਘ ਨਹੀਂ, ਪਾਣੀ ਵੀ ਮੰਨ ਜਾਏ ਤਾਂ। ਤੁਸੀਂ ਜਿਹੜਾ ਐਕਟ ਉੱਨੀ ਸੌ ਪਚਾਸੀ ਤੋਂ ਚੱਲ ਰਿਹਾ ਹੈ, ਪੱਚੀ ਤੋਂ, ਉਹਦੀ ਤੁਸੀਂ ਕਿਵੇਂ ਵਿਰੋਧਤਾ ਕਰ ਸਕਦੇ ਹੋ?
ਪੱਚੀ ਤੋਂ
ਤੁਸੀਂ ਸ਼੍ਰੋਮਣੀ ਕਮੇਟੀ ਨੂੰ ਤੋੜਨਾ ਚਾਹੁੰਦੇ ਹੋ? ਜਿਹੜਾ ਜਿਤਨੀ ਮਿਹਨਤ ਸਰਦਾਰ ਧਾਮੀ ਤੇ ਭੂੰਦੜ ਸਾਹਿਬ ਨੇ ਕੀਤੀ ਹੈ ਜਥੇਦਾਰਾਂ ਦੀ, ਮੈਂ ਸਮਝਦਾ ਅੱਜ ਦੇ ਯੁੱਗ ਵਿੱਚ ਇਤਨੀ ਹਲੀਮੀ ਵਰਤ ਕੇ ਉਹਨਾਂ ਨਾਲ ਗੱਲ ਕਰਨ ਵਾਲਾ ਕੋਈ ਨਹੀਂ ਹੁੰਦਾ। ਔਰ ਤੁਸੀਂ ਕਹਿ ਰਹੇ ਹੋ ਜੀ ਇਹ ਗੱਲ ਨਹੀਂ ਮੰਨਦੇ ਪਏ ਜੀ। ਕਿੱਦੀ ਗੱਲ ਮੰਨਦੇ ਪਏ ਹੋ? ਚੰਦੂ ਮਾਜਰੇ ਦੀ, ਰਖੜੇ ਦੀ, ਜਿਹਦਾ ਭਾ ਅਮਰੀਕਾ ਬੈਠਾ ਉਹ ਵੀ ਉਹਦਾ ਗੁਲਾਮ ਹੈ ਬੀਜੇਪੀ ਦਾ। ਹਾਂਜੀ, ਨੌਕਰ ਬਣੇ ਹੋਏ ਨੇ ਉਹ। ਇਹਨਾਂ ਨੌਕਰਾਂ ਦੀ ਗੱਲ ਮੰਨਦੇ ਪਏ ਹੋ ਜਿਹੜੇ ਆਲਰੇਡੀ ਦਾ ਨਾਂ ਕੀ ਕਰਦੇ ਪਏ ਨੇ? ਕਿਹਦੀ ਗੱਲ ਕਰਦੇ ਪਏ ਹੋ? ਢੀਂਡਸਾ ਸਾਹਿਬ ਨੂੰ ਪੁੱਛੋ, ਅਠਾਸੀ ਸਾਲ ਦੇ ਹੋ ਗਏ ਹੋ, ਉੱਨੀ ਸੌ ਪਚਾਨਵੇਂ ਦੇ ਬਾਅਦ ਤੁਸੀਂ ਇੱਕ ਇਲੈਕਸ਼ਨ ਨਹੀਂ ਜਿੱਤੀ। ਉਹ ਕਿਸੇ ਦੀ ਬਦਦੁਆ ਲੱਗੀ ਸੀ, ਉਹਨਾਂ ਨੇ ਕਿਸੇ ਨਾਲ ਜਾਸਤੀ ਕੀਤੀ, ਉਹਨੇ ਕਿਹਾ ਜਾਸ ਤੋਂ ਬਾਅਦ ਤੂੰ ਨਹੀਂ ਜਿੱਤਦਾ। ਤੇ ਤੁਹਾਨੂੰ ਅਕਾਲੀ ਦਲ ਨੇ ਕਿਹੜੀ ਕਿਹੜੀ ਪੋਸਟ ਨਹੀਂ ਲੈ ਕੇ ਦਿੱਤੀ? ਅਠਾਰਾਂ ਸਾਲ ਤੁਸੀਂ ਰਾਜ ਸਭਾ ਦੇ ਮੈਂਬਰ ਰਹੇ ਅਕਾਲੀ ਦਲ ਦੀ ਬਦੌਲਤ। ਅੱਜ ਜੇ ਤੁਹਾਡੇ ਪੁੱਤਰ ਨੂੰ ਸੰਗਰੂਰ ਦੀ ਐਮਪੀ ਦੀ ਸੀਟ ਨਹੀਂ ਦਿੱਤੀ ਵੀ ਤੁਸੀਂ ਹਾਲੇ ਤਿਆਰੀ ਕਰ ਲਓ, ਤੇ ਤੁਸੀਂ ਅਕਾਲੀ ਦਲ ਦੇ ਬੁਖਾਰ ਬਗਾਵਤ ਕਰ ਲਓ, ਕੀ ਕਰ ਸਕਦੇ ਹੋ ਤੁਸੀਂ? ਸਾਨੂੰ ਇਹਨਾਂ ਬਾਗੀਆਂ ਦਾਗੀਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਡਰ ਭੌ ਨਹੀਂ ਹੈ। ਪਰ ਅਸੀਂ ਸਿੰਘ ਸਾਹਿਬਾਨ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਇਹਨਾਂ ਦੇ ਹੱਥਾਂ ਵਿੱਚ ਅਕਾਲ ਤਖਤ ਦੀ ਮਰਿਆਦਾ ਪਰੰਪਰਾ ਨੂੰ ਨੁਕਸਾਨ ਪਹੁੰਚਾਉਣ ਦੀ ਗੱਲ ਬਿਲਕੁਲ ਨਾ ਕਰਨਾ, ਬਿਲਕੁਲ ਨਾ ਕਰਨਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਬਹੁਤ ਸਤਿਕਾਰ ਕਰਦੇ ਹਾਂ। ਨਾ ਇਹਨਾਂ ਦੇ ਹੱਥਾਂ 'ਚ ਖੇਡਣਾ, ਨਾ ਉਹ ਤਾਕਤਾਂ ਜਿਹੜੀਆਂ ਹਿੰਦੁਸਤਾਨ ਤੋਂ ਬਾਹਰ ਬੈਠੀਆਂ ਹੋਈਆਂ। ਅੱਜ ਅਕਾਲੀ ਦਲ ਕਰਕੇ ਉਹਨਾਂ ਤਾਕਤਾਂ ਦਾ ਅਸਰ ਨਹੀਂ ਹੋਇਆ ਹਿੰਦੁਸਤਾਨ 'ਚ। ਉਹ ਅਕਾਲੀ ਦਲ ਇੱਕ ਦੀਵਾਰ ਬਣਿਆ ਸੀ ਉਹਨਾਂ ਦੇ ਨਾਲ, ਤੇ ਉਸ ਅਕਾਲੀ ਦਲ ਨੂੰ ਤੁਸੀਂ ਕਮਜ਼ੋਰ ਕਰਨ ਵਾਸਤੇ ਗੱਲਾਂ ਕਰਦੇ ਪਏ ਹੋ। ਕੋਈ ਸਵਾਲ ਪੁੱਛਣਾ ਤਾਂ ਪੁੱਛ ਲਓ।
ਸਰਨਾ ਸਾਹਿਬ, ਜਿਹੜਾ ਦੋ ਦਸੰਬਰ ਦਾ ਹੁਕਮਨਾਮਾ ਸੁਣਾਇਆ ਗਿਆ, ਉਹ ਪੰਜ ਸਿੰਘ ਸਾਹਿਬਾਨ ਵੱਲੋਂ ਸੁਣਾਇਆ ਗਿਆ।
ਹਾਂਜੀ,
ਅਕਾਲ ਤਖਤ ਸਾਹਿਬ ਦੀ ਜਿਹੜੀ ਤਹਿਸੀਲ ਤੋਂ ਹੁਕਮਨਾਮਾ ਦਿੱਤਾ ਹੈ, ਉਹ ਗਿਆਨੀ ਰਘਬੀਰ ਸਿੰਘ ਹੁਣੀ ਜਥੇਦਾਰ ਸਾਹਿਬ ਨੇ ਦਿੱਤਾ ਹੈ।
ਸਭ ਪਤਾ ਬਸ।
ਕੀ ਗੱਲ ਹੋ ਗਿਆ ਕਿ ਸਾਰਾ ਜਿਹੜਾ ਨਿਸ਼ਾਨਾ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਪਰ ਹੈ?
ਦੇਖੋ, ਗੱਲ ਇਹ ਹੈਗੀ ਜੀ, ਹੁਣ ਮੈਂ ਜਿਹੜੀ ਗੱਲ ਨਹੀਂ ਅੱਜ ਤੱਕ ਕੀਤੀ, ਉਹ ਵੀ ਕਰ ਦਿਆਂਗਾ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਇਹ ਜਿਹੇ ਮਸਲਿਆਂ ਬਾਰੇ ਬੜੀ ਵਾਰ ਗਿਆ। ਕਿਸੇ ਵੀ ਹੋਰ ਸਿੰਘ ਸਾਹਿਬ ਨੇ ਜਥੇਦਾਰ ਸਾਹਿਬ ਨਾਲ ਅਕਾਲ ਤਖਤ ਸਾਹਿਬ ਤੋਂ ਇੱਕ ਵਾਰ ਪਹਿਲੇ ਜਾਂ ਬਾਅਦ ਇੱਕ ਵਾਰ ਆਪਣੀ ਗੱਲ ਕੀਤੀ ਹੈਗੀ? ਗਿਆਨੀ ਹਰਪ੍ਰੀਤ ਸਿੰਘ ਦੇ ਘੱਟੋ ਘੱਟ ਪੰਜ ਵਾਰ ਬੋਲਿਆ। ਕਿਉਂ ਬੋਲੇ? ਮੈਂ ਸਮਝਦਾ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲ ਤਖਤ ਦੇ ਮਰਿਆਦਾ ਔਰ ਪਰੰਪਰਾ ਦਾ ਉਲੰਘਣ ਕੀਤਾ, ਉਹਨੂੰ ਛੋਟਾ ਕਰਨ ਦੀ ਗੱਲ ਕੀਤੀ ਹੈ। ਕੀ ਮਤਲਬ ਹੈਗਾ? ਕਿਹੜੀ ਗੱਲ ਹੈ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਅਕਾਲੀ ਦਲ ਬਾਰੇ ਤੇ ਬਾਕੀਆਂ ਬਾਰੇ ਨਾ ਕੀਤੀ ਹੋਵੇ? ਅਸਲ ਗੱਲ ਇਹ ਹੈਗੀ, ਮੈਨੂੰ ਦੱਸਿਆ ਜਾਏ ਦੋ ਦਸੰਬਰ ਨੂੰ ਹੋਏ ਹੁਕਮਨਾਮੇ ਦੇ ਵਿੱਚ ਕਿਹੜੀ ਗੱਲ ਹੈ ਜਿਹੜੀ ਅਕਾਲੀ ਦਲ ਨੇ, ਜਿਹੜੀ ਸਾਰੀ ਦੀ ਸਾਰੀ ਲੀਡਰਸ਼ਿਪ ਬੈਠੀ ਸੀ, ਪੂਰੀ ਨਹੀਂ ਕੀਤੀ? ਇੱਕ ਮੈਂ ਕਿਹਾ ਸਿੰਘ ਸਾਹਿਬ ਨੂੰ ਵੀ ਤੁਹਾਨੂੰ ਅਸਤੀਫਾ ਆ ਗਿਆ ਪ੍ਰਧਾਨ ਸਾਹਿਬ ਦਾ, ਕਦੀ ਜ਼ਿੰਦਗੀ 'ਚ ਦੇਖਿਆ ਨੇ ਇਸ ਅਸਤੀਫੇ ਨੂੰ ਫਲਾਣੇ ਕੋਲ ਪਾਸ ਕਰਾਓ, ਫਲਾਣੇ ਕੋਲ ਕਰਾਓ? ਅਕਾਲੀ ਦਲ ਨੇ ਵਰਕਿੰਗ ਕਮੇਟੀ ਤੋਂ ਵੀ ਪਾਸ ਕਰਕੇ ਭੇਜਤਾ। ਉਸ ਤੋਂ ਬਾਅਦ ਕੀ ਲੋੜ ਸੀ? ਸਾਨੂੰ ਕਿਹਾ ਗਿਆ, ਮੈਂ ਉਸ ਮੀਟਿੰਗ ਸਾਂ, ਬਈ ਤੁਸੀਂ ਸੱਤ ਤੇ ਗਿਆਰਾਂ ਕਰ ਲਓ, ਬਾਰਾਂ ਕਰ ਲਓ। ਅਕਾਲੀ ਲੀਡਰਸ਼ਿਪ ਨੇ, ਭੁੰਦੜ ਸਾਹਿਬ, ਧਾਮੀ ਸਾਹਿਬ, ਹੋਰ ਚੀਮਾ ਸਾਹਿਬ, ਇਹਨਾਂ ਨੇ ਕਿਹਾ ਕੋਈ ਨਹੀਂ, ਸੱਤ ਹੀ ਸਹੀ, ਉਹ ਹੀ ਆਪਣੇ ਨੇ। ਉਹ ਤੇ ਇਤਬਾਰ ਕਰਨ। ਤੇ ਉਸ ਤੋਂ ਬਾਅਦ ਉਹ ਉਹਦਾ ਨਾਲ ਇਹਨਾਂ ਕੀ ਮਤਲਬ ਸੀ ਇਹਨਾਂ ਸੱਤ ਮੈਂਬਰ, ਪੰਜ ਮੈਂਬਰਾਂ ਦਾ ਜੀ? ਜਦ ਪ੍ਰਧਾਨ ਅਸਤੀਫਾ ਦੇ ਗਿਆ ਹੈ ਚੇਅਰਮੈਨੀ ਤੋਂ, ਤੁਹਾਡੇ ਕੋਲ ਸਬਰ ਨਹੀਂ ਦੋ ਤਿੰਨ ਦਿਨ ਦਾ ਮੈਂਬਰਾਂ ਦਾ ਜੀ? ਜਦ ਪ੍ਰਧਾਨ ਅਸਤੀਫਾ ਦੇ ਗਿਆ ਹੈ ਚੇਅਰਮੈਨੀ ਤੋਂ, ਤੁਹਾਡੇ ਕੋਲ ਸਬਰ ਨਹੀਂ ਦੋ ਤਿੰਨ ਦਿਨ ਦਾ? ਤੁਸੀਂ ਕਿਹਾ ਚਲੋ ਜੀ ਹੁਣ ਸਾਡੇ ਹੱਥ ਉਹ ਮੁਹਾਵਰਾ ਹੈਗਾ, ਭੁੱਖੇ ਹੱਥ ਟੋਰਾ ਲੱਭਾ, ਪਾਣੀ ਪੀ ਪੀ ਆਫਰਿਆ ਮਰ ਗਿਆ ਜੀ, ਚਲੋ ਜੀ ਹੁਣ ਕਰੋ ਜੀ। ਗਿਆਨੀ ਹਰਪ੍ਰੀਤ ਸਿੰਘ ਜ਼ਰੂਰਤ ਤੋਂ ਜ਼ਿਆਦਾ ਬੋਲਿਆ। ਮੈਂ ਇਤਨੀ ਹਲੀਮੀ ਨਾਲ ਅੱਜ ਤੱਕ ਜਵਾਬ ਅਕਾਲੀ ਲੀਡਰਸ਼ਿਪ ਵੱਲੋਂ ਨਹੀਂ ਸੁਣਿਆ। ਜਿਨ੍ਹਾਂ ਨੇ ਸਵਾਲ ਜਵਾਬ ਕੀਤੇ ਨੇ ਅਕਾਲ ਤਖਤ ਦੇ ਉੱਤੇ, ਅੱਜ ਕੱਲ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਮਾਣ ਸਤਿਕਾਰ ਦੇ ਰਿਹਾ ਹੈ। ਅੱਜ ਜਿਨ੍ਹਾਂ ਨੇ ਝੂਠਾ ਪਾਉਣ ਦੀ ਕੋਸ਼ਿਸ਼ ਕੀਤੀ ਜਥੇਦਾਰਾਂ ਨੂੰ, ਅੱਜ ਉਹਨਾਂ ਨੂੰ ਸਰੋਪਾ ਪਾਉਂਦੇ ਪਏ ਨੇ। ਕਿਉਂ? ਉਹਨਾਂ ਨੂੰ ਆਸ ਨਜ਼ਰ ਆਉਂਦੀ ਪਈ ਹੈ, ਪਤਾ ਨਹੀਂ ਸਾਡਾ ਬਚਾਅ ਕਰੇਗਾ ਤੇ ਗਿਆਨੀ ਹਰਪ੍ਰੀਤ ਸਿੰਘ ਬਚੇਗਾ। ਹੁਣ ਇਸ ਨੂੰ ਪ੍ਰਧਾਨ ਬਣਾ ਕੇ ਆਪਣਾ ਬਚਾਅ ਕਰ ਲਓ। ਦੱਸੋ।
ਹਰਮੀਤ ਸਿੰਘ ਕਾਲਕਾ।
ਸਰਨਾ ਸਾਹਿਬ, ਇੱਕ ਚੀਜ਼ ਦੱਸੋ, ਤੁਸੀਂ ਕਿਹਾ ਕਿ ਇੱਥੇ ਗਿਆਨੀ ਹਰਪ੍ਰੀਤ ਨੇ ਤੁਹਾਨੂੰ ਕਿਹਾ ਸੀ ਪ੍ਰਧਾਨ ਪਦ ਤੋਂ ਅਸਤੀਫਾ ਦੇ,
ਸਰਨਾ ਸਾਹਿਬ, ਇੱਕ ਸਵਾਲ।
ਹਾਂ,
ਉਹ ਕਿਹੜੇ ਸੰਨ ਦੀ ਗੱਲ ਹੈ?
ਜਿਸ ਵਕਤ ਇਹ ਜਥੇਦਾਰ ਬਣੇ ਸਨ ਅਕਾਲ ਤਖਤ ਸਾਹਿਬ ਦੇ, ਗੱਲਬਾਤ ਉਹਦੇ ਪੰਜ ਛੇ ਮਹੀਨੇ ਦੇ ਅੰਦਰ ਦੀ ਗੱਲ ਹੈ।
ਹਰਮੀਤ ਸਿੰਘ ਕਾਲਕਾ ਦੀ ਜਿਹੜੀ ਧਰਮ ਪਤਨੀ ਆ, ਉਹ ਬੀਜੇਪੀ ਦੀ ਮੈਂਬਰਸ਼ਿਪ ਮੁਹਿੰਮ ਚਲਾਉਂਦੀ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ?
ਤੁਸੀਂ ਦੇਖੋ ਜੀ, ਮੇਰਾ ਕੋਈ ਲੈਣਾ ਦੇਣਾ ਨਹੀਂ। ਦਿੱਲੀ ਕਮੇਟੀ ਦੇ ਪ੍ਰਧਾਨ ਨੂੰ ਸਿੱਖਾਂ ਦੀ ਗੱਲ ਕਰੋ, ਗੁਰਮਤਿ ਦੀ ਗੱਲ ਕਰੋ, ਮਰਿਆਦਾ ਦੀ ਗੱਲ ਕਰੋ, ਤੁਸੀਂ ਆਪਣੇ ਜਨਾਨੀਆਂ ਨੂੰ ਜਿੱਥੇ ਭੇਜਣਾ ਭੇਜੋ, ਮੇਰਾ ਕੋਈ ਲੈਣਾ ਦੇਣਾ।
ਉਹ ਤਾਂ ਆਪ ਕਰਦਾ ਜਾ ਕੇ।
ਹੈਂ?
ਉਹ ਤਾਂ ਆਪ ਝੁੱਗੀਆਂ ਜਾ ਕੇ ਲੱਗਾ।
ਚਲੋ, ਮੇਰਾ ਕੋਈ ਉਹਦੀ ਜਨਾਨੀਆਂ ਜਿੱਥੇ ਮਰਜ਼ੀ ਭੇਜੋ।
ਸਰਨਾ ਜੀ, ਅਹ ਕਿਸ ਤਰੀਕੇ ਦੇ ਨਾਲ ਦੇਖਦੇ ਹੋ, ਕਿਉਂਕਿ ਇਸ ਪੂਰੇ ਮਸਲੇ ਤੇ ਹੁਣ ਧਾਮੀ ਹੋਰਾਂ ਨੇ ਵੀ ਅਸਤੀਫਾ ਦੇ ਦਿੱਤਾ ਹੈ। ਧਾਮੀ ਹੋਰਾਂ ਨੂੰ ਮਨਾਉਣ ਵੀ ਕੱਲ ਅਕਾਲੀ ਦਲ ਗਈ ਸੀ, ਉਹ ਮੰਨ ਜਾਣਗੇ, ਪ੍ਰਧਾਨ ਰਹਿਣਗੇ ਜਾਂ ਹੁਣ ਨਵੇਂ ਐਸਜੀਪੀਸੀ ਦੇ ਪ੍ਰਧਾਨ ਬਣਨ ਜਾ ਰਹੇ ਨੇ?
ਦੇਖੋ, ਮੈਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਇੱਕ ਦੇਣਾ ਹੈ। ਧਾਮੀ ਸਾਹਿਬ ਨੇ ਬੜੀ ਦੂਰ ਅੰਦੇਸ਼ੀ ਤੋਂ ਕੰਮ ਲਿਆ। ਜਿਹੜੇ ਪਿਛਲੇ ਮੈਂ ਸਮਝਦਾ ਇਹ ਜੇ ਪ੍ਰਧਾਨਗੀ ਦੀ ਗੇਮ ਟੌਹੜਾ ਸਾਹਿਬ ਖੇਡਦੇ ਸਨ, ਉਹ ਨਹੀਂ ਸੀ ਲੱਗਣ ਦਿੰਦੇ ਨੇੜੇ, ਤੇ ਹੁਣ ਧਾਮੀ ਨੇ ਕੀਤੀ ਹੈ। ਜਦ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਲੰਡਨ ਤੋਂ ਇੱਕ ਫੇਸਬੁੱਕ ਤੇ ਆਪਣੀ ਚਿੱਠੀ ਪਾਈ, ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਫੈਸਲੇ ਦੀ ਨਿੰਦਾ ਕੀਤੀ ਗਈ ਤੇ ਕਿਹਾ ਗਿਆ ਹਰਪ੍ਰੀਤ ਸਿੰਘ ਵੱਲੋਂ ਜਿਹੜਾ ਕੱਢਿਆ ਗਿਆ ਉਹਨੂੰ ਵਾਪਸ ਲਓ, ਤੇ ਧਾਮੀ ਸਾਹਿਬ ਨੇ ਕਿਹਾ ਮੈਂ ਦਿਲੋਂ ਅਕਾਲ ਤਖਤ ਦੀ ਤੇ ਅਕਾਲ ਤਖਤ ਦੇ ਜਥੇਦਾਰ ਦੀ ਇੱਜ਼ਤ ਕਰਦਾ ਰਿਹਾ। ਉਹਨਾਂ ਨੇ ਭਾਵੇਂ ਫੇਸਬੁੱਕ 'ਚ ਪਾਇਆ ਹੈ, ਮੈਂ ਉਸ ਫੇਸਬੁੱਕ ਤੋਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਂਦਾ ਤਾਂ ਕਿ ਅਕਾਲ ਤਖਤ ਦੇ ਜਥੇਦਾਰ ਤੇ ਤੇ ਅਕਾਲ ਤਖਤ ਤੇ ਕੋਈ ਗੱਲਾਂ ਕਰ ਸਕੇ। ਇਸ ਤੋਂ ਵੱਡੀ ਕਿਹੜੀ ਗੱਲ ਕਰ ਸਕਦੀ ਹੈ?
ਨਹੀਂ, ਹੁਣ ਪ੍ਰਧਾਨ ਰਹਿਣਗੇ ਤੁਹਾਡੀ?
ਯਾਰ, ਮੈਂ ਕੋਈ ਐਸਜੀਪੀਸੀ ਦਾ ਮੈਂਬਰ ਹਾਂ?
ਨਹੀਂ, ਅਕਾਲੀ ਦਲ ਦੇ ਤੇ ਹੋ, ਤੁਹਾਡੇ ਨਾਲ ਗੱਲ ਹੋਈ।
ਅਤੇ ਅਕਾਲੀ ਦਲ ਨੇ ਐਸਜੀਪੀਸੀ ਦੇ ਪ੍ਰਧਾਨ ਦਾ ਥੋੜੀ ਫੈਸਲਾ ਕਰਨਾ ਹੈ।
ਨਹੀਂ, ਕੱਲ ਸੁਖਬੀਰ ਬਾਦਲ ਹੋਰਾਂ ਨੂੰ ਮਿਲਣਗੇ ਐਸਜੀਪੀਸੀ ਦੇ ਮੈਂਬਰ?
ਮੈਂ ਬਤੌਰ ਅਕਾਲੀ ਦਲ ਦੇ ਪ੍ਰਧਾਨ ਉਹਨਾਂ ਨੂੰ ਮਿਲਣ ਗਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਨਹੀਂ ਮਿਲਣ ਗਿਆ।
ਨਹੀਂ ਨਹੀਂ, ਐਸਜੀਪੀਸੀ ਦੇ ਮੈਂਬਰ ਮਿਲਣਗੇ ਸੁਖਬੀਰ ਬਾਦਲ ਹੋਰਾਂ ਨੂੰ।
ਤੇ ਮੈਂ ਉਹਨਾਂ ਨੂੰ ਨਹੀਂ ਮਿਲਿਆ ਨਾ ਕਿ ਮੈਂ ਤੁਹਾਨੂੰ ਗੱਲ ਦੱਸਾਂ।
ਨਹੀਂ, ਪ੍ਰਧਾਨ ਰਹਿਣਾ ਤੁਹਾਡੀ ਨਜ਼ਰ ਨਾਲ ਰਹਿਣਾ ਚਾਹੀਦਾ ਜਾਂ ਨਹੀਂ ਰਹਿਣਾ ਚਾਹੀਦਾ?
ਮੇਰੀ ਨਜ਼ਰ ਵਿੱਚ ਤਾਂ ਇਸ ਤੋਂ ਵਧੀਆ ਪ੍ਰਧਾਨ ਹੀ ਕੋਈ ਨਹੀਂ, ਹੋਰ ਕੋਈ ਸਾਂਭ ਹੀ ਨਹੀਂ ਸਕਦਾ। ਇਸ ਕੋਲ ਧਾਮੀ ਸਾਂਭ ਸਕਦੇ ਖਾਲੀ। ਔਰ ਧਾਮੀ ਸਾਹਿਬ ਨੂੰ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦਾ ਫੈਸਲਾ ਮੰਨਣਾ ਚਾਹੀਦਾ ਹੈ, ਅਕਾਲੀ ਦਲ ਦਾ ਫੈਸਲਾ ਮੰਨਣਾ ਚਾਹੀਦਾ ਹੈ।
ਸਰਨਾ ਸਾਹਿਬ,
ਤੇ ਮੈਂ ਕੋਈ ਕਹਿਣ ਤੋਂ ਬਿਲਕੁਲ ਗੁਰੇਜ਼ ਨਹੀਂ ਕਰਦਾ।
ਸਰਨਾ ਸਾਹਿਬ, ਧਾਮੀ ਸਾਹਿਬ ਨੇ ਅਸਤੀਫਾ ਕਿਉਂ ਦਿੱਤਾ ਹੈ? ਕਿਹੜੀ ਗੱਲ ਤੋਂ ਅਸਤੀਫਾ ਦਿੱਤਾ ਹੈ?
ਹੁਣੇ ਤਾਂ ਮੈਂ ਦੱਸਿਆ ਬਈ ਅਕਾਲ ਤਖਤ ਦੇ ਜਥੇਦਾਰ ਨੇ ਲੰਡਨ ਤੋਂ ਇੱਕ ਚਿੱਟ ਫੇਸਬੁੱਕ ਤੇ ਪਾਈ ਹੈ ਕਿ ਜਿਹੜੀ ਐਗਜ਼ੈਕਟਿਵ ਦੀ ਮੀਟਿੰਗ ਹੋਈ ਹੈ, ਉਸ ਮੀਟਿੰਗ ਨਾਲ ਮੈਂ ਸਹਿਮਤ ਨਹੀਂ ਹਾਂ, ਗਿਆਨੀ ਹਰਪ੍ਰੀਤ ਸਿੰਘ ਨੂੰ ਤੁਹਾਨੂੰ ਨਹੀਂ ਲਾਉਣਾ ਚਾਹੀਦਾ।
ਔਰ ਉਹ ਵਾਪਸ ਲਓ। ਅੱਜ ਤੱਕ ਕਿਸੇ ਵੀ ਜਥੇਦਾਰ ਸਾਹਿਬ ਨੇ ਸ਼੍ਰੋਮਣੀ ਕਮੇਟੀ ਦੇ ਫੈਸਲੇ ਦੀ ਨੁਕਤਾਚੀਨੀ ਨਹੀਂ ਕੀਤੀ। ਉਹਨਾਂ ਨੇ ਫੈਸਲੇ ਦੀ ਨੁਕਤਾਚੀਨੀ ਕੀਤੀ, ਉਹਨਾਂ ਕਿਹਾ ਜੀ ਹਲੋ, ਤੁਸੀਂ ਤਾਂ ਨਹੀਂ ਮਾਣ ਮਰਿਆਦਾ ਰੱਖੀ, ਮੈਂ ਆਪਣੀ ਮਾਣ ਮਰਿਆਦਾ ਰੱਖ ਕੇ ਤੁਹਾਨੂੰ ਅਸਤੀਫਾ ਦਿੰਦਾ।
ਪਰ ਗਿਆਨੀ ਹਰ
ਕਿੰਨੇ ਮਾਨ ਮਰਿਆਦਾ ਨਹੀਂ ਰੱਖੀ?
ਸਰਨਾ ਜੀ, ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਪ੍ਰਚਾਰ ਕੀਤਾ ਜਾ ਰਿਹਾ, ਮੀਡੀਆ ਟ੍ਰਾਇਲ ਚਲਾਇਆ ਜਾ ਰਿਹਾ ਹੈਗਾ, ਦੋ ਤਰੀਕ ਦੇ ਫੈਸਲੇ ਤੋਂ ਬਾਅਦ ਹੀ ਸਭ ਕੁਝ ਹੋਇਆ ਜਾ ਕੀਤਾ ਜਾ ਰਿਹਾ।
ਦੇਖੋ ਜੀ, ਗੱਲ ਹੈਗੀ, ਜਦ ਕੋਈ ਬੰਦਾ ਹੱਦਾਂ ਟੱਪ ਜਾਂਦਾ ਹੈ ਤੇ ਉਹਦੇ ਕੋਲ ਸ਼ਿਕਾਇਤਾਂ ਦਾ ਢੇਰ ਲੱਗ ਜਾਂਦਾ ਹੈ, ਤੇ ਉਹਨਾਂ ਸ਼ਿਕਾਇਤਾਂ ਦੇ ਢੇਰ ਦੇ ਉੱਤੇ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਹੋਈ। ਉਸ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਕਿ ਇਤਨੀਆਂ ਕੰਪਲੇਂਟ ਸਾਰੀਆਂ ਸਾਨੂੰ ਫੈਸਲਾ ਕਰਨਾ ਚਾਹੀਦਾ, ਬਿਠਾ ਇਨਕੁਆਇਰੀ ਬਿਠਾਣੀ ਚਾਹੀਦੀ ਹੈ। ਇਨਕੁਆਇਰੀ ਬੈਠੀ, ਉਹਦੇ ਜੋ ਗੱਲਾਂ ਉਹਨਾਂ ਨੇ ਕੀਤੀਆਂ ਸਾਨੂੰ ਪੂਰੀਆਂ ਹੋਈਆਂ।